ਇਹ ਤਸਵੀਰਾਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਨਸ਼ਾ ਕਰਕੇ ਡਾਂਸ ਕਰਦਾ ਨਜ਼ਰ ਆ ਰਿਹਾ। ਹਾਲਾਂਕਿ ਇਸ ਵੀਡੀਓ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਪਏ ਨੇ ਔਰ ਇਸ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਨੌਜਵਾਨ ਸ਼ਰਾਬ ਦਾ ਆਦੀ ਹੈ ਤੇ ਇਹ ਸ਼ਰਾਬ ਪੀ ਕੇ ਨਸ਼ਾ ਕਰਦਾ ਪਿਆ। ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਬਾਹਰ ਸ਼ਰਾਬ ਪੀ ਕੇ ਡਾਂਸ ਕਰਦੇ ਨੌਜਵਾਨ ਦੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਨੌਜਵਾਨ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਿਹਾ ਹੈ। ਆਲੇ ਦੁਆਲੇ ਖੜੇ ਲੋਕ ਉਸ ਵੱਲ ਵੇਖਦੇ ਪਏ ਨੇ। ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਥਾਣਾ ਸਿਵਲ ਲਾਈਨ ਦੀ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਇਹ ਕਿਹਾ ਕਿ ਨੌਜਵਾਨ ਬਿਮਾਰ ਲੱਗ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਅਸੀਂ ਮੌਕੇ ਤੇ ਜਾ ਕੇ ਜਾਂਚ ਕਰਾਂਗੇ। ਉਹਨਾਂ ਕਿਹਾ ਕਿ ਨੌਜਵਾਨ ਨਸ਼ਾ ਨਹੀਂ ਕਰਦਾ, ਉਹ ਸਿਰਫ ਬਿਮਾਰ ਨਜ਼ਰ ਆ ਰਿਹਾ। ਪਰ ਜਾਣਕਾਰੀ ਦੇ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਨਸ਼ੇ ਦਾ ਆਦੀ ਹੈ ਤੇ ਨਸ਼ੇ ਦੀ ਹਾਲਤ ਦੇ ਵਿੱਚ ਸੀ। ਉਸ ਦੀਆਂ ਹਰਕਤਾਂ ਇਸ ਤਰ੍ਹਾਂ ਦੀਆਂ ਸਨ ਕਿ ਸਾਫ਼ ਦਿਖਾਈ ਦੇ ਰਿਹਾ ਸੀ ਕਿ ਇਹ ਨੌਜਵਾਨ ਸ਼ਰਾਬੀ ਸੀ। ਆਸ-ਪਾਸ ਖੜੇ ਲੋਕ ਵੀ ਇਹ ਕਹਿ ਰਹੇ ਸਨ ਕਿ ਉਹ ਸ਼ਰਾਬੀ ਸੀ ਅਤੇ ਇਸ ਦੇ ਪ੍ਰਭਾਵ ਹੇਠ ਇਹ ਨੱਚ ਰਿਹਾ ਸੀ, ਪਰ ਪੁਲਿਸ ਅਧਿਕਾਰੀਆਂ ਦਾ ਕੁਝ ਹੋਰ ਹੀ ਕਹਿਣਾ ਕਿ ਉਹ ਬਿਮਾਰ ਲੱਗ ਰਿਹਾ ਸੀ। ਹੁਣ ਵੇਖਣਾ ਇਹ ਹੈ ਕਿ ਪੁਲਿਸ ਜਾਂਚ ਤੋਂ ਕੀ ਪਤਾ ਲਗਾਉਂਦੀ ਹੈ ਕਿ ਵਾਕਈ ਉਹ ਕਿਸੇ ਬਿਮਾਰੀ ਨਾਲ ਪੀੜਤ ਹੈ ਜਾਂ ਫਿਰ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ। ਤੁਸੀਂ ਵੀ ਵੇਖੋ ਤਸਵੀਰਾਂ ਤੇ ਦਿਓ ਆਪਣੀ ਰਾਏ।
ਵੀਡੀਓ ਵਾਇਰਲ ਹੋ ਰਹੀ ਹੈ, ਕੀ ਸਰ?
ਇਹ ਜੀ ਮੇਰੇ ਗੱਲ ਧਿਆਨ ਚ ਆਈ ਆ, ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਚ ਵਿਅਕਤੀ ਆ ਜਿਹੜਾ ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਹੈ ਜੀ। ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਤੇ ਵੈਰੀਫਾਈ ਕਰਕੇ ਤੁਹਾਨੂੰ ਉਹਦਾ ਜੋ ਵੀ ਆ ਉਹਦਾ ਸਪਸ਼ਟੀਕਰਨ ਕਰਕੇ ਤੁਹਾਨੂੰ ਉਹਦੀ ਬਾਈਟ ਦੇ ਦਾਂਗੇ ਜੀ।
ਕੀ ਦੇਖਿਆ ਜਾ ਰਿਹਾ ਕਿ ਉਹ ਨਸ਼ੇ ਦੀ ਹਾਲਾਤ ਦੇ ਵਿੱਚ ਨਜ਼ਰ ਆ ਰਿਹਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਉਹ 'ਚ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਜੀ। ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਜੀ, ਤੇ ਉਦੋਂ ਅਸੀਂ ਕਰਕੇ ਤੁਹਾਨੂੰ ਦੱਸ ਦਾਂਗੇ ਜੀ। ਮੇਰੀ ਇਹ ਵੀ ਅਪੀਲ ਹੈ ਵੀ ਕੋਈ ਵੀ ਵੀਡੀਓ ਜਿਹੜੀ ਆ ਵਾਇਰਲ ਕਰਨ ਤੋਂ ਪਹਿਲਾਂ ਇੱਕ ਵਾਰੀ ਪੁਲਿਸ ਥਾਣੇ ਸੂਚਨਾ ਦਿਓ ਤੇ ਇਹਦੀ ਵੈਰੀਫਿਕੇਸ਼ਨ ਪ੍ਰੋਪਰ ਕਰਕੇ ਤੇ ਫਿਰ ਹੀ ਅੱਗੇ ਇਹਨੂੰ ਤੁਸੀਂ ਸ਼ੇਅਰ ਕਰੋ ਕਿਸੇ ਨਾਲ, ਤੇ ਇਦਾਂ ਬਿਲਕੁਲ ਬਿਨਾਂ ਵੈਰੀਫਿਕੇਸ਼ਨ ਤੋਂ ਨਾ ਸ਼ੇਅਰ ਕਰੋ ਜੀ।
ਹੁਣ ਪੁਲਿਸ ਵੱਲੋਂ ਟੀਮਾਂ ਵਗੈਰਾ ਭੇਜ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ?
ਬਿਲਕੁਲ ਜੀ, ਉਹਦੇ ਤੱਕ ਅਸੀਂ ਪਹੁੰਚ ਗਏ ਹਾਂ, ਬਸ ਜੀ ਉਹ ਤੁਹਾਨੂੰ ਦੱਸ ਦਾਂਗੇ ਜੀ।
ਵੀਡੀਓ ਵਾਇਰਲ ਹੋ ਰਹੀ ਹੈ, ਕੀ ਸਰ?
ਇਹ ਜੀ ਮੇਰੇ ਗੱਲ ਧਿਆਨ ਚ ਆਈ ਆ, ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਚ ਵਿਅਕਤੀ ਆ ਜਿਹੜਾ ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਹੈ ਜੀ। ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਤੇ ਵੈਰੀਫਾਈ ਕਰਕੇ ਤੁਹਾਨੂੰ ਉਹਦਾ ਜੋ ਵੀ ਆ ਉਹਦਾ ਸਪਸ਼ਟੀਕਰਨ ਕਰਕੇ ਤੁਹਾਨੂੰ ਉਹਦੀ ਬਾਈਟ ਦੇ ਦਾਂਗੇ ਜੀ।
ਕੀ ਦੇਖਿਆ ਜਾ ਰਿਹਾ ਕਿ ਉਹ ਨਸ਼ੇ ਦੀ ਹਾਲਾਤ ਦੇ ਵਿੱਚ ਨਜ਼ਰ ਆ ਰਿਹਾ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਅਸੀਂ ਉਹ 'ਚ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਜੀ। ਉਹ ਕੋਈ ਬਿਮਾਰ ਹਾਲਤ 'ਚ ਲੱਗ ਰਿਹਾ ਜੀ, ਤੇ ਉਦੋਂ ਅਸੀਂ ਕਰਕੇ ਤੁਹਾਨੂੰ ਦੱਸ ਦਾਂਗੇ ਜੀ। ਮੇਰੀ ਇਹ ਵੀ ਅਪੀਲ ਹੈ ਵੀ ਕੋਈ ਵੀ ਵੀਡੀਓ ਜਿਹੜੀ ਆ ਵਾਇਰਲ ਕਰਨ ਤੋਂ ਪਹਿਲਾਂ ਇੱਕ ਵਾਰੀ ਪੁਲਿਸ ਥਾਣੇ ਸੂਚਨਾ ਦਿਓ ਤੇ ਇਹਦੀ ਵੈਰੀਫਿਕੇਸ਼ਨ ਪ੍ਰੋਪਰ ਕਰਕੇ ਤੇ ਫਿਰ ਹੀ ਅੱਗੇ ਇਹਨੂੰ ਤੁਸੀਂ ਸ਼ੇਅਰ ਕਰੋ ਕਿਸੇ ਨਾਲ, ਤੇ ਇਦਾਂ ਬਿਲਕੁਲ ਬਿਨਾਂ ਵੈਰੀਫਿਕੇਸ਼ਨ ਤੋਂ ਨਾ ਸ਼ੇਅਰ ਕਰੋ ਜੀ।
ਹੁਣ ਪੁਲਿਸ ਵੱਲੋਂ ਟੀਮਾਂ ਵਗੈਰਾ ਭੇਜ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ?
ਬਿਲਕੁਲ ਜੀ, ਉਹਦੇ ਤੱਕ ਅਸੀਂ ਪਹੁੰਚ ਗਏ ਹਾਂ, ਬਸ ਜੀ ਉਹ ਤੁਹਾਨੂੰ ਦੱਸ ਦਾਂਗੇ ਜੀ।